ਆਪਣੀਆਂ ਕਪਲ ਵੀਡੀਓਜ਼ ਤੇ ਵਲੌਗਸ ਦੇ ਕਰਕੇ ਮਸ਼ਹੂਰ ਹੋਈ Sonu Kaur ਨੂੰ ਤੁਸੀਂ ਸਾਰੇ ਜਾਣਦੇ ਹੋ, ਜਿਸ ਦੇ ਕਿ ਸਾਂਵਲੇ ਰੰਗ ਦੇ ਕਰਕੇ ਲੋਕ ਉਸ ਨੂੰ ਕਾਫੀ ਜ਼ਿਆਦਾ ਟਰੋਲ ਕਰਦੇ ਹਨ ਤੇ ਉੱਥੇ ਹੀ ਉਸ ਦੇ ਬਾਰੇ ਕਾਫੀ ਜ਼ਿਆਦਾ ਮਜ਼ਾਕ ਲੋਕ ਬਣਾ ਵੀ ਰਹੇ ਹਨ ਤੇ ਬਣਾਉਂਦੇ ਵੀ ਹਨ। ਤੇ ਉੱਥੇ ਹੀ ਉਸ ਦੇ ਬਾਰੇ ਨਿਕਲ ਕੇ ਇੱਕ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ, ਜਿਸ ਤੋਂ ਬਾਅਦ ਲੋਕਾਂ ਦੇ ਵੱਲੋਂ ਕਾਫੀ ਜ਼ਿਆਦਾ ਕਮੈਂਟ ਕੀਤੇ ਜਾ ਰਹੇ ਹਨ। ਜੀ ਹਾਂ, ਵਿਆਹ ਤੋਂ ਪਹਿਲਾਂ ਹੀ Sonu Kaur ਨੇ ਆਪਣੀ ਸੱਸ ਨੂੰ ਤੋਹਫਾ ਦਿੱਤਾ ਹੈ, ਯਾਨੀ ਕਿ ਰੁਪਿੰਦਰ ਦੀ ਮਾਂ ਨੂੰ ਵੱਡਾ ਤੋਹਫਾ ਦਿੱਤਾ ਹੈ। ਜੀ ਹਾਂ, ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਕਿ Sonu Kaur ਨੇ ਆਪਣੀ ਸੱਸ ਨਾਲ ਵੀਡੀਓ ਕਾਲ ਕਰਕੇ ਉਸ ਨੂੰ ਤੋਹਫਾ ਦਿੰਦੇ ਹੋਏ ਆਪਣੇ ਗੁੱਟ ਉੱਤੇ ਆਪਣੀ ਸੱਸ ਦੇ ਨਾਮ ਦਾ ਟੈਟੂ ਬਣਵਾਇਆ ਹੈ, ਜਿਸ ਤੋਂ ਬਾਅਦ ਵੀਡੀਓ ਸ਼ੇਅਰ ਕਰਨ ਤੋਂ ਬਾਅਦ ਲੋਕਾਂ ਦੇ ਵੱਲੋਂ ਕਾਫੀ ਜ਼ਿਆਦਾ ਕਮੈਂਟ ਕੀਤੇ ਜਾ ਰਹੇ ਹਨ ਤੇ Sonu Kaur ਨੂੰ ਕਾਫੀ ਜ਼ਿਆਦਾ ਜਿਹੜਾ ਕਿਹਾ ਜਾ ਰਿਹਾ ਹੈ। ਬਾਕੀ ਤੁਸੀਂ ਵੀ ਕਮੈਂਟ ਕਰਕੇ ਦੱਸਿਓ Sonu Kaur ਦੇ ਵੱਲੋਂ ਆਪਣੀ ਸੱਸ ਨੂੰ ਦਿੱਤਾ ਇਹ ਤੋਹਫਾ ਤੁਹਾਨੂੰ ਕਿਵੇਂ ਦਾ ਲੱਗਿਆ, ਕਿਉਂਕਿ ਕਾਫੀ ਪਿਛਲੇ ਦਿਨਾਂ ਤੋਂ ਲੋਕ ਉਸ ਨੂੰ ਕਾਫੀ ਜ਼ਿਆਦਾ ਟਰੋਲ ਵੀ ਕਰ ਰਹੇ ਹਨ।
ਮੈਨੂੰ ਵੇ ਤੂੰ ਪਾਉਣ ਨੂੰ ਫਿਰੇ ਤੇ ਚੱਕਰਾਂ 'ਚ ਮੈਂ ਜੱਟਾ ਪਾਵਾਂ ਦੁਨੀਆ ਤੇਰੇ ਨਾਲ ਲਾ ਕੇ ਵੇ।
ਉਸ ਦੇ ਸਾਂਵਲੇ ਰੰਗ ਨੂੰ ਲੈ ਕੇ ਕਾਫੀ ਜ਼ਿਆਦਾ ਭੱਦੀ ਸ਼ਬਦਾਵਲੀ ਵੀ ਲੋਕ ਵਰਤਦੇ ਹਨ। ਤੇ ਜਿਵੇਂ ਹੀ ਉਸ ਨੇ ਆਪਣੀ ਸੱਸ ਨੂੰ ਇਹ ਤੋਹਫਾ ਦਿੱਤਾ ਤਾਂ ਪਰਿਵਾਰ ਦੇ ਵਿੱਚ ਕਾਫੀ ਜ਼ਿਆਦਾ ਖੁਸ਼ੀ ਦੇਖੀ ਜਾ ਰਹੀ ਹੈ। ਵੀਡੀਓ ਕਾਲ ਦੇ ਉੱਪਰ ਵੀ ਆਪਣੀ ਸੱਸ ਦੇ ਨਾਲ Sonu Kaur ਕਾਫੀ ਜ਼ਿਆਦਾ ਖੁਸ਼ ਨਜ਼ਰ ਆ ਰਹੀ ਹੈ। ਬਾਕੀ ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਆ, ਉਹ ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ।
ਹਰ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।